ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਭਾਈ ਸੋਮਾ ਸ਼ਾਹ। ਭਾਈ ਸੋਮਾ ਸ਼ਾਹ ਜਿਹਲਮ ਦੇ ਰਹਿਣ ਵਾਲੇ ਸਨ। ਉਹਨਾਂ ਦੇ ਸਿਰ ਤੋਂ ਪਿਤਾ ਜੀ ਦਾ ਛਾਇਆ ਉੱਠ ਚੁੱਕਾ ਸੀ। ਚੌਦਾਂ ਸਾਲ ਦੀ ਉਮਰ ਤੱਕ ਉਹ ਆਪਣੀ ਵਿਧਵਾ ਮਾਂ ਨਾਲ ਰਹਿ ਕੇ ਹੀ ਉਹਨਾਂ ਦੇ ਸਹਾਰੇ ਗੁਜ਼ਾਰਾ ਕਰ ਰਹੇ ਸਨ। ਉਸ ਤੋਂ ਬਾਅਦ ਉਹ ਜਿਹਲਮ ਤੋਂ ਚੱਲ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ ਕੇ ਰਹਿਣ ਲੱਗ ਪਏ ਸਨ। ਉਸ ਸਮੇਂ ਉਹਨਾਂ ਤੇ ਅੱਤ ਦੀ ਗਰੀਬੀ ਸੀ। ਉਹਨਾਂ ਦੀ ਦੋ ਸਮੇਂ ਦੀ ਰੋਟੀ ਹੀ ਬੜੀ ਮੁਸ਼ਕਲ ਨਾਲ ਚੱਲਦੀ ਸੀ। ਇੱਕ ਦਿਨ ਸੋਮੇ ਦੀ ਮਾਂ ਨੇ ਉਸ ਨੂੰ ਘੁੰਗਣੀਆਂ ਬਣਾ ਕੇ ਦਿੱਤੀਆਂ। ਮਾਂ ਨੇ ਆਪਣੇ ਪੁੱਤਰ ਸੋਮੇ ਨੂੰ ਕਿਹਾ ਕਿ ਸ੍ਰੀ ਗੁਰੂ ਰਾਮਦਾਸ ਜੀ ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਕਰਵਾ ਰਹੇ ਹਨ, ਉੱਥੇ ਸੰਗਤਾਂ ਦੀ ਬਹੁਤ ਆਵਾਜਾਈ ਰਹਿੰਦੀ ਹੈ। ਇਹ ਘੁੰਗਣੀਆਂ ਤੂੰ ਉੱਥੇ ਵੇਚਣ ਲਈ ਲੈ ਜਾ, ਉੱਥੇ ਇਹ ਘੁੰਗਣੀਆਂ ਹੱਥੋਂ ਹੱਥੀਂ ਵਿਕ ਜਾਣਗੀਆਂ। ਜੋ ਇਹਨਾਂ ਦੀ ਬਚਤ ਹੋਵੇਗੀ, ਉਸ ਦੀ ਬਚਤ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲ ਪਵੇਗਾ। ਸੋਮਾ ਘੁੰਗਣੀਆਂ ਲੈ ਕੇ ਗੁਰੂ ਰਾਮਦਾਸ ਸਰੋਵਰ ਦੇ ਕੋਲ ਆ ਗਿਆ ਸੀ ਅਤੇ ਘੁੰਗਣੀਆਂ ਦਾ ਛਾਬਾ ਉੱਥੇ ਲਾ ਲਿਆ ਸੀ। ਪਹਿਲੇ ਦਿਨ ਸੋਮੇ ਦੀਆਂ ਸਾਰੀਆਂ ਘੁੰਗਣੀਆਂ ਵਿਕ ਗਈਆਂ ਅਤੇ ਉਸ ਦੀ ਬਚਤ ਸਵਾ ਰੁਪਏ ਦੀ ਹੋਈ ਸੀ। ਸ੍ਰੀ ਗੁਰੂ ਰਾਮਦਾਸ ਜੀ ਸੋਮੇ ਕੋਲ ਆ ਗਏ ਸਨ। ਗੁਰੂ ਜੀ ਨੂੰ ਆਪਣਾ ਘੁੰਗਣੀਆਂ ਵੇਚਣ ਦਾ ਸਮਾਂ ਯਾਦ ਆ ਗਿਆ ਸੀ। ਜਦ ਗੁਰੂ ਜੀ ਨੇ ਮਿਹਰ ਦੇ ਘਰ ਵਿੱਚ ਆ ਕੇ ਸੋਮੇ ਤੇ ਕਿਰਪਾ ਦ੍ਰਿਸ਼ਟੀ ਪਾਈ ਤਾਂ ਸੋਮੇ ਦੇ ਅੰਦਰ ਸਦੀਵੀ ਆਨੰਦ, ਸਬਰ ਅਤੇ ਸੰਤੋਖ ਭਰ ਗਿਆ ਸੀ। ਗੁਰੂ ਜੀ ਨੇ ਪੁੱਛਿਆ, ਸੋਮਿਆ, ਅੱਜ ਤੇਰੀ ਘੁੰਗਣੀਆਂ ਤੋਂ ਕਿੰਨੇ ਦੀ ਬਚਤ ਹੋਈ ਹੈ? ਸੋਮੇ ਨੇ ਕਿਹਾ, ਗੁਰੂ ਜੀ, ਸਵਾ ਰੁਪਈਆ ਵੱਟਿਆ ਹੈ। ਗੁਰੂ ਜੀ ਨੇ ਉਸ ਨੂੰ ਪੁੱਛਿਆ, ਇਸ ਦਾ ਕੀ ਕਰੇਗਾ? ਉਸ ਨੇ ਸਵਾ ਰੁਪਈਆ ਗੁਰੂ ਜੀ ਦੇ ਹੱਥ 'ਤੇ ਰੱਖ ਦਿੱਤਾ।
ਅਤੇ ਕਿਹਾ, ਗੁਰੂ ਜੀ, ਇਹ ਤੁਹਾਡੀ ਹੀ ਕਿਰਪਾ ਹੈ। ਗੁਰੂ ਜੀ ਨੇ ਕਿਹਾ, ਸੋਮਿਆ, ਤੇਰੀ ਇਹ ਮਾਇਆ ਅਸੀਂ ਗੁਰੂ ਘਰ ਦੇ ਖਜ਼ਾਨੇ ਵਿੱਚ ਪਾ ਦਈਏ ਤਾਂ? ਸੋਮੇ ਨੇ ਕਿਹਾ ਕਿ ਜੇ ਮੇਰੀ ਇਹ ਭੇਟਾ ਗੁਰੂ ਘਰ ਦੇ ਖਜ਼ਾਨੇ ਵਿੱਚ ਪ੍ਰਵਾਨ ਹੋ ਜਾਵੇ ਤਾਂ ਮੇਰੇ ਬਹੁਤ ਵੱਡੇ ਭਾਗ ਹੋਣਗੇ। ਗੁਰੂ ਜੀ ਨੇ ਸੋਮੇ ਦਾ ਸਵਾ ਰੁਪਈਆ ਰੱਖ ਲਿਆ। ਸੋਮਾ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਚਲਾ ਗਿਆ ਸੀ। ਜਦ ਘਰ ਵਿੱਚ ਸੋਮੇ ਦੀ ਮਾਂ ਨੇ ਸੋਮੇ ਤੋਂ ਦਿਨ ਦੀ ਵੱਟਤ ਬਾਰੇ ਪੁੱਛਿਆ ਤਾਂ ਸੋਮੇ ਨੇ ਕਿਹਾ ਕਿ ਮਾਂ, ਮੇਰਾ ਸਵਾ ਰੁਪਈਆ ਸ੍ਰੀ ਗੁਰੂ ਰਾਮਦਾਸ ਜੀ ਨੇ ਗੁਰੂ ਘਰ ਦੇ ਖਜ਼ਾਨੇ ਲਈ ਸਵੀਕਾਰ ਕਰ ਲਿਆ ਹੈ। ਉਸ ਦੀ ਮਾਂ ਨੇ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਕਿ ਸਾਡੀ ਗਰੀਬਾਂ ਦੀ ਭੇਟਾ ਵੀ ਗੁਰੂ ਘਰ ਦੇ ਖਜ਼ਾਨੇ ਵਿੱਚ ਮਨਜ਼ੂਰ ਹੋ ਗਈ ਹੈ। ਉਸ ਨੇ ਵੀ ਬਹੁਤ ਦਿਲ ਵਿੱਚ ਖੁਸ਼ੀ ਮਨਾਈ। ਦੂਜੇ ਦਿਨ ਸੋਮਾ ਫੇਰ ਘੁੰਗਣੀਆਂ ਬਣਾ ਕੇ ਗੁਰੂ ਰਾਮਦਾਸ ਜੀ ਸਰੋਵਰ ਕੋਲ ਲੈ ਕੇ ਆਇਆ ਅਤੇ ਉਸਨੇ ਉੱਥੇ ਆਪਣਾ ਛਾਬਾ ਲੈ ਲਿਆ। ਦੂਜੇ ਦਿਨ ਸੋਮੇ ਦੀ ਬਟਤ ਸੱਤਰ ਪੈਸੇ ਹੋਈ ਸੀ। ਸ੍ਰੀ ਗੁਰੂ ਰਾਮਦਾਸ ਜੀ ਫਿਰ ਸੋਮੇ ਕੋਲ ਸ਼ਾਮ ਨੂੰ ਆਏ। ਸੋਮੇ ਨੇ ਫਿਰ ਆਪਣੇ ਪੈਸੇ ਗੁਰੂ ਘਰ ਦੇ ਖਜ਼ਾਨੇ ਲਈ ਗੁਰੂ ਜੀ ਨੂੰ ਅਰਪਣ ਕਰ ਦਿੱਤੇ ਸਨ। ਗੁਰੂ ਜੀ ਉਹ ਭੇਟਾ ਲੈ ਕੇ ਗਏ ਅਤੇ ਸੋਮਾ ਸ਼ਾਹ ਫਿਰ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਚਲਾ ਗਿਆ ਸੀ। ਤੀਜੇ ਦਿਨ ਸੋਮੇ ਦੀ ਬਟਤ ਸਿਰਫ ਚਾਲੀ ਪੈਸੇ ਹੋਈ ਸੀ। ਉਸ ਦਿਨ ਗੁਰੂ ਜੀ ਸੋਮੇ ਕੋਲ ਨਹੀਂ ਆਏ ਸਨ। ਸੋਮਾ ਆਪ ਆਪਣੀ ਭੇਟਾ ਲੈ ਕੇ ਗੁਰੂ ਜੀ ਕੋਲ ਪਹੁੰਚ ਗਿਆ ਸੀ। ਉਸਨੇ ਗੁਰੂ ਜੀ ਨੂੰ ਆਪਣੀ ਪੂਰੇ ਦਿਨ ਦੀ ਬਟਤ ਚਾਲੀ ਪੈਸੇ ਭੇਟ ਕਰਕੇ ਬੇਨਤੀ ਕੀਤੀ ਕਿ ਗੁਰੂ ਜੀ, ਮੇਰੀ ਭੇਟਾ ਗੁਰੂ ਘਰ ਦੇ ਖਜ਼ਾਨੇ ਲਈ ਸਵੀਕਾਰ ਕਰ ਲਓ। ਮੈਂ ਬਹੁਤ ਗਰੀਬ ਹਾਂ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਦ ਮੇਰੀ ਤੁੱਛ ਭੇਟਾ ਗੁਰੂ ਘਰ ਵਿੱਚ ਸਵੀਕਾਰ ਹੋ ਜਾਂਦੀ ਹੈ। ਉਸ ਦਿਨ ਤੋਂ ਬਾਅਦ ਸੋਮੇ ਦੇ ਘਰ ਘੁੰਗਣੀਆਂ ਬਣਾਉਣ ਲਈ ਕੋਈ ਪਦਾਰਥ ਬਾਕੀ ਨਹੀਂ ਬਚੇ ਸਨ।
ਜਾਣੀ ਜਾਣ ਗੁਰੂ ਜੀ ਨੇ ਇਹ ਸਭ ਜਾਣ ਲਿਆ ਸੀ। ਗੁਰੂ ਜੀ ਨੇ ਕਿਹਾ, ਸੋਮਿਆ, ਦੇਣ ਵਾਲਾ ਕਦੇ ਵੀ ਗਰੀਬ ਨਹੀਂ ਹੁੰਦਾ। ਗੁਰੂ ਜੀ ਦਇਆ ਤੇ ਬਖਸ਼ਿਸ਼ ਦੇ ਘਰ ਵਿੱਚ ਆਏ ਅਤੇ ਬਚਨ ਕੀਤੇ ਕਿ ਸੋਮਿਆ, ਤੂੰ ਸਾਡਾ ਸ਼ਾਹ ਹੈ, ਸੋਮਾ ਸ਼ਾਹ। ਗੁਰੂ ਜੀ ਨੇ ਉਸ ਨੂੰ ਵਰ ਦਿੱਤਾ, ਭਾਈ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ, ਅਤੇ ਨਾਲ ਹੀ ਬਚਨ ਕੀਤਾ ਕਿ ਇਹ ਬਖਸ਼ਿਸ਼ ਤੇਰੀਆਂ ਕੁੱਲਾਂ ਤੱਕ ਬਣੀ ਰਹੇਗੀ। ਗੁਰੂ ਜੀ ਦੀ ਬਖਸ਼ਿਸ਼ ਨਾਲ ਸੋਮੇ ਦੀ ਜਨਮਾਂ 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 ਦੀ ਗਰੀਬੀ ਕੱਟੀ ਗਈ। ਫਿਰ ਇਹ ਬਖਸ਼ਿਸ਼ ਸੋਮੇ ਦੀਆਂ ਅਗਲੀਆਂ ਪੀੜ੍ਹੀਆਂ ਤੇ ਵੀ ਹੁੰਦੀ ਰਹੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਦੇ ਸੁਣਨ ਲਈ ਸ਼ੇਅਰ ਕਰ ਦੇਣੀ, ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।